ਆ ਗਏ ਬੱਲਾ, ਹੋ ਚੱਲੀ ਗੋਭੀ। ਆਹ ਦੇ ਆ ਪਛੇਤੀ ਗੋਭੀ ਲਾਈ ਆ, ਨਾਲ ਮਿਰਚਾਂ ਲਾਈਆਂ ਵੀਆਂ। ਆ ਪਛੇਤੀ ਗੋਭੀ ਆ, ਨਾਲ ਬਤਾਊਆਂ ਦੇ ਬੂਟੇ ਆ। ਉਹ ਸਾਡੇ ਗੰਢੇ ਆ। ਆਹ ਫੱਕ ਆ ਗੰਢਿਆਂ ਦੀ, ਖਰਾਬ ਜਿਹੀ ਹੁੰਦੀ ਜਾਂਦੀ ਆ ਯਾਰ ਧੁੰਦ ਜਿਹੀ ਦੇ ਨਾਲ ਹੋਰ ਹੀ ਤਰ੍ਹਾਂ। ਗੋਭੀ ਤਾਂ ਮੱਲਾ ਲੱਗ ਗਈ ਨਿਸਰਨ। ਠੀਕ ਆ, ਹੁਣ ਗੋਭੀ ਬਣ ਚੱਲੀ, ਗੋਭੀ ਆਪਣੀ ਬਣ ਚੱਲੀ ਆ ਤੇ ਪੂਰੇ ਲੈ ਲਾਗੇ ਫੁੱਲ ਬਣਨਾ ਦੇ ਵਿੱਚ, ਬਹੁਤ ਵਿੱਚ ਉਹਦੇ ਫੁੱਲ ਬਣੇ ਵੇ ਆ ਪੂਰੇ, ਪੂਰੀ ਭਾਰੀ ਗੋਭੀ ਹੋ ਗਈ, ਫੁੱਲ ਭਾਰੀ। ਆਹ ਦੇ ਲੈ। ਸਾਡੇ ਬਹੁਤੇ ਬੰਦੇ ਕਹਿੰਦੇ ਕਿੱਥੇ ਲਾਈ ਆ ਗੋਭੀ ਭਾਈ ਵਾਲੇ, ਤੁਸੀਂ ਐਵੇਂ ਝੂਠ ਮਾਰਦੇ ਆ। ਯਾਰ ਆਹ ਦੇਖ ਲਓ ਇਹ ਲੋਕੋ, ਜਿਹੜਾ ਕਹਿੰਦਾ ਝੂਠ ਬੋਲਦੇ ਆ, ਆਹ ਦੇਖ ਲਓ, ਤੁਹਾਨੂੰ ਦਿਖਾਉਂਦੇ ਆ ਤੇ ਆਹ ਸਬਜ਼ੀ ਲੱਗੀ ਵੀ ਲੈ। ਆਹ ਦੇਖ ਲਓ, ਕਈ ਬੰਦੇ ਪਿੰਡ ਜਾ ਕੇ ਕਹਿੰਦੇ ਉੱਥੇ ਝੂਠ ਬੋਲੀ ਜਾਂਦੇ ਆ ਕਿ ਭਾਈ ਵਾਲੇ ਕੋਈ ਸਬਜ਼ੀ ਨਹੀਂ ਲੱਗੀ। ਆਹ ਦੇਖ ਲਓ ਗੋਭੀ ਹੁਣ ਆਹ ਦੇ ਆਉਂਦੀ, ਗੋਭੀ ਬਣਦੀ ਵਧੀਆ, ਉਹਦੇ ਫੁੱਲ ਲੱਗਦੇ ਆਉਂਦੇ ਆ। ਆਹ ਦੇ ਇੱਧਰ ਆ ਸਾਰੇ, ਆਹ ਦੇਖ ਲਓ ਬਾਈ ਮੇਰੇ, ਜਿਹੜਾ ਕਹਿੰਦਾ ਨਾ ਉੱਥੇ ਹੈ ਨਹੀਂ ਗੋਭੀ, ਆਹ ਦੇਖ ਲਓ। ਆਹ ਦੇ ਇੱਧਰ ਆ ਬਣਦੇ ਆਉਂਦੇ ਆ ਫੁੱਲ ਲੈ। ਆਹ ਪਾਲਕ ਜਿਹਦੇ ਪ੍ਰਭਾਤ ਫੇਰੀ ਵਾਲੇ ਆ, ਉਨੀ ਕੁ ਪਾਲਕ ਵੱਢੀ ਦੇਖ ਲਾ, ਉਨੀ ਨਾਲ ਪਕੌੜੇ ਬਣ ਗਏ। ਉਨੀ ਪਾਲਕ ਨਾਲ ਉਹਦੇ ਪਰੇ ਵੱਢਿਆ ਖੂੰਜਾ ਆ ਥੋੜ੍ਹਾ ਜਿਹਾ, ਸਾਰੀ ਪਾਲਕ ਆ। ਨਾਲ ਆ ਦੇ ਆ ਸਾਰੀ ਪਾਲਕ ਆ। ਪਰੇ ਤੁਹਾਨੂੰ ਮੇਥੀ ਦਿਖਾਉਂਦੇ ਆ। ਇੱਥੇ ਸਾਡਾ ਫੁਆਰਾ ਲੱਗਿਆ ਹੁੰਦਾ ਸੀ। ਆਹ ਦੇ ਆ ਮੂਲੀਆਂ, ਆਹ ਧਨੀਆ ਲੱਗਿਆ ਤੇ ਇੱਧਰਲੇ ਪਾਸੇ ਆਹ ਧਨੀਆ ਵਾ ਤੇ ਆਹ ਮੇਥੀ ਲੱਗੀ ਆ ਤੇ ਦੇਖ ਲਓ। ਆਹ ਪਾਲਕ ਸੀ, ਇੱਥੋਂ ਉਨਾ ਕੁ ਖੂੰਜਾ ਵੱਢਿਆ ਤੇ ਥੋੜ੍ਹਾ ਜਿਹਾ ਉਹ, ਤੇ ਕਿੰਨੀ ਸੰਗਤ ਦੇ ਪਕੌੜੇ ਬਣ ਗਏ। ਤੇ ਲੋਹੜੀ ਵੇਲੇ ਇੰਨੀ ਪਾਲਕ ਵਾਧੂ ਆ ਇਹ। ਆਹ ਧਨੀਆ, ਗੁੱਟੀਆਂ ਸਾਥੋਂ ਮੁੱਕਣੀਆਂ ਨਹੀਂ ਇੰਨੀਆਂ ਲੈ। ਆਹ ਮੂਲੀਆਂ ਹੋ ਗਈਆਂ ਤੇ ਆਹ ਵੱਟ ਤੇ ਮੂਲੀਆਂ ਖਵਾਵਾਂਗੇ ਦੂਜੀਆਂ ਆਪਣੇ ਕੀ ਹੁੰਦੇ ਆ ਉਹ ਬਣਾ ਕੇ। ਆਹ ਲਸਣ ਆ ਵਿੱਚ ਲੱਗਿਆ ਲੈ, ਸਾਰਾ ਦਿਖਾਉਂਦੇ ਆ ਤੁਹਾਨੂੰ ਮਿੱਤਰੋ। ਹਾਂ ਲੈ, ਹਾਂ, ਆਹ ਦੇਖ ਲੈ ਲਸਣ ਲੱਗਿਆ, ਆਹ ਮੂਲੀਆਂ ਲੱਗੀਆਂ, ਸਲਾਦ ਬਣਾ ਬਣਾ ਖਵਾਵਾਂਗੇ ਸੰਗਤ ਨੂੰ। ਆਹ ਦੇ ਲਸਣ, ਆਹ ਮੇਥੇ ਲੱਗੇ ਆ ਉਹਦੇ, ਫੁੱਲ ਕੱਢਿਆ ਮੇਥੇ ਉਹਦੇ, ਹੈ ਕੱਢੇ ਫੁੱਲ ਮੇਥੇ। ਦੇਖ ਲਓ ਬਾਈ, ਆਹ ਜਿਹੜਾ ਕਹਿੰਦਾ ਨਾ ਬੰਦੇ ਨੇ ਜਾ ਕੇ ਪਿੰਡ ਕਿਹਾ, ਕਹਿੰਦੇ ਐਵੇਂ ਮਾਰਦੇ ਆ ਤੇ ਭਾਈ ਵਾਲੇ ਕਿਹੜੀ ਸਬਜ਼ੀ ਲਾਈ ਆ। ਸਬਜ਼ੀ ਮੈਂ ਲਾਈ ਆ, ਆਪਦੇ ਨਾਲ ਸੰਗਤ ਨੂੰ ਲਵਾ ਕੇ, ਦਿਹਾੜੀਏ ਧੂੜੀਏ ਲਾ ਕੇ, ਨਾਲ ਮੇਜਰ ਨੂੰ ਲਾਇਆ, ਭਈਏ ਨੂੰ ਲਾਇਆ। ਭਈਏ ਨੇ ਇੱਕ ਦਿਨ ਗੁੱਡੀ ਆ ਸਾਰੀ। ਆਹ ਸਾਗ ਲਾਇਆ ਬਾਹ ਦੇ। ਆਹ ਸਾਡਾ ਸਾਗ ਆ, ਲੋਹੜੀ ਵੇਲੇ ਸਾਗ ਹੋ ਜਾਣਾ ਆਮ ਗੰਦਲਾਂ ਵਾਲਾ, ਇੱਥੋਂ ਤੋੜ ਕੇ ਧਰਾਂਗੇ।
ਆਹ ਦੇਖ ਲਓ ਸਾਗ, ਕਹਿੰਦੇ ਨਾ ਸਾਗ ਹੈ ਨਹੀਂ ਗਾ, ਆਹ ਦੇਖ ਲਓ ਆਹ ਸਾਗ। ਆਮ ਬਰਸੀਨਾਂ ਚੋਂ ਤੇ ਕਣਕਾਂ ਚੋਂ ਰੋਲੀਆਂ ਵਾਲੀਆਂ ਹੈ ਨਹੀਂ, ਮਿਲਣਾ ਨਹੀਂ ਆਮ ਕਿਤੋਂ। ਇੱਥੋਂ ਸਾਗ ਚੱਲੂਗਾ ਮੇਲੇ ਤੇ। ਹਾਂ, ਆਹ ਦੇਖ ਲਓ ਸਾਗ। ਆਹ ਵਿੱਚ ਮੇਥੇ ਪਾਵਾਂਗੇ, ਆਹ ਦੇਖ ਲਓ ਫੁੱਲ ਕੱਢੀ ਖੜ੍ਹੇ ਆ ਮੇਥੇ। ਆਹ ਆਪਣਾ ਲਸਣ, ਆਹ ਸਾਹਮਣੇ ਮੂਲੀਆਂ, ਸਲਾਦ ਬਣਾ, ਧਨੀਆ। ਜਿਹੜੇ ਲੋਕ ਕਹਿੰਦੇ ਨਾ ਵੀ ਉੱਥੇ ਹੈ ਨਹੀਂ ਸਬਜ਼ੀ ਲਾਈ, ਆਹ ਦੇਖ ਲਓ, ਦੇਖ ਲਓ ਮੇਰੇ ਵੀਰ, ਆਹ ਦੇਖ ਲਓ। ਤੁਹਾਨੂੰ ਇੱਕ ਹੋਰ ਦਿਖਾਉਂਦੇ ਆ। ਹੁਣ ਇੱਧਰਲੇ ਪਾਸੇ ਆ ਲੋਹੜੀ ਤੋਂ, ਮੇਲੇ ਤੋਂ ਬਾਅਦ ਇੱਥੇ ਲਾਉਣੇ ਆ ਗੰਢੇ। ਆਹ ਦੇਖ ਲਓ, ਆਹ ਲਾਵਾਂਗੇ ਗੰਢੇ। ਇਹਦੇ 'ਚ ਸਾਡਾ ਰੇਹ ਪਾਇਆ ਪਿਆ ਰੂੜੀ ਦਾ, ਰੂੜੀ ਦਾ ਰੇਹ ਪਾਇਆ ਪਿਆ ਤੇ ਇੱਥੇ ਲਾਵਾਂਗੇ ਗੰਢੇ। ਆਹ ਦੇ ਆਹ ਥਾਂ ਸਾਰਾ ਅਸੀਂ ਇੰਨਾ ਕੁ ਥਾਂ ਨਾ ਗੰਢਿਆਂ ਦਾ ਹੀ ਲਾ ਦੇਣਾ ਕਿਆਰੀਆਂ। ਹਾਂ, ਗੁੱਡਿਆ ਗਾਡਿਆ ਕਰਾਂਗੇ ਤੇ ਚੱਲ ਗੰਢੇ ਆਪਦੇ ਘਰ ਦੇ ਹੋ ਜਾਣਗੇ। ਮਹਿੰਗੇ ਬਹੁਤ ਆ, ਬਹੁਤ ਮਹਿੰਗੇ ਆ ਬਾਬੇ ਦੇ। ਆਹ ਸਾਹਮਣੇ ਬਾਬਾ ਭਾਈ ਸੁਖਰਾਮ ਦਾ ਗੇਟ ਆ ਵੱਡਾ, ਫਸਟ ਨੰਬਰ। ਹਾਂ, ਆਹ ਦੇਖ ਲਓ ਦੁਬਾਰਾ ਫੇਰ ਸਾਗ। ਕਈ ਬੰਦੇ ਕਹਿੰਦੇ ਨਾ ਉੱਥੇ ਹੈ ਨਹੀਂ ਸਬਜ਼ੀ ਲਾਈ, ਐਵੇਂ ਮਾਰਦੇ ਆ, ਝੂਠ ਮਾਰਦੇ ਆ, ਫਲਾਨਾ ਮਾਰਦੇ ਆ। ਦੇਖ ਲਓ ਸਾਗ। ਹਾਂ, ਤੁਹਾਨੂੰ ਸਾਰਾ ਕੁਝ ਫੇਰ ਦੁਬਾਰਾ ਦਿਖਾ ਦਿੰਦਾ। ਲੈ, ਆਹ ਗਾ ਮੇਥੇ, ਆਹ ਲਸਣ। ਬਹੁਤ ਬੰਦੇ ਆ ਜਾ ਕੇ ਇੱਥੋਂ ਹੀ ਖਾ ਕੇ ਇੱਥੋਂ ਦੀ ਵੀ ਨਿੰਦਿਆ ਕਰੀ ਜਾਂਦੇ ਆ ਜਾ ਕੇ। ਆਹ ਦੇਖ ਲਓ, ਸਾਡਾ ਤਾਂ ਇਹ ਆ ਵੀ ਬਾਬੇ ਦੇ ਖਰਚ ਨਾ ਕੋਈ ਹੋਵੇ ਤੇ ਬਾਹਲਾ। ਹਾਂ, ਇੱਥੋਂ ਹੀ ਬਣੇ ਸਾਗ ਸੂਗ, ਸਬਜ਼ੀ ਸੁਬਜ਼ੀ ਬਣੇ। ਹਾਂ, ਆਹ ਪਾਲਕ, ਮੇਥੀ, ਧਨੀਆ, ਆਹ ਦੇਖ ਲਓ। ਆਹ ਟਮਾਟਿਆਂ ਦੇ ਬੂਟੇ ਲੱਗੇ ਆ ਉਹਦੇ ਨਾਲ ਅਮਰੂਦ ਦੇ। ਆਹ ਦੇਖੋ ਸਾਰੇ, ਆਹ ਗੋਭੀ ਦੇਖ ਲਓ, ਆਹ ਦੇਖ ਲਓ। ਆਹ ਫੱਕ ਲੱਗੀ ਆ ਗੰਢਿਆਂ ਦੀ, ਫੱਕ ਬਣਦੀ ਆਉਂਦੀ ਆ ਪੂਰੀ। ਆਹ ਅਮਰੂਦਾਂ ਮਰਾਦਾਂ ਦੇ ਬੂਟੇ ਆ, ਹੁਣ ਇਹਨਾਂ ਨੇ ਲੱਗ ਜਾਣਾ ਫੈਲਰਨ। ਹਾਂ, ਫੈਲਰਨ ਲਾ ਕੇ ਤੇ ਫੇਰ ਹੁਣ ਉਹ ਖੱਟੀਆਂ ਤੋੜ ਕੇ ਅਨੰਦਪੁਰ ਵੇਲੇ ਨੂੰ ਪਾਵਾਂਗੇ ਅਚਾਰ। ਉਹਦੇ ਖੱਟੀਆਂ ਲੱਗੀਆਂ 25-30 ਲੱਗੀਆਂ, 10-12 ਮੇਰੇ ਖੇਤ ਲੱਗੀਆਂ, ਉੱਥੋਂ ਲਿਆਵਾਂਗੇ, ਲਿਆ ਕੇ ਬਣਾਵਾਂਗੇ, ਪਾਵਾਂਗੇ ਅਚਾਰ, ਨਾ ਪਾਵਾਂਗੇ ਉਦੋਂ ਗਾਜਰ ਦਾ ਅਚਾਰ। ਅਨੰਦਪੁਰ ਸਾਹਿਬ ਚੱਲੂ ਹੋਲੇ ਮਹੱਲੇ ਤੇ ਫਿਰ ਉਹ ਬਾਬੇ ਭਾਈ ਸੁਖਰਾਮ ਦੇ ਸਥਾਨ ਤੋਂ ਚੱਲਦਾ ਹੋਲਾ ਮਹੱਲਾ। ਹਾਂ, ਇੱਥੋਂ ਸ਼ੁਰੂ ਕਰ ਦਿੰਦੇ ਆ ਉਗਰਾਹੀ ਗਰੂਹੀ। ਆ ਅਮਰੂਦ ਹੀ ਯਾਰ ਤੋੜ ਤੋੜ ਸਿੱਟੀ ਜਾਂਦੇ ਆ ਤੋਤੇ, ਕਿੰਨੇ ਲੱਗੇ ਸੀ ਸਾਰੇ ਤੋੜ ਤੇ ਪਤੰਦਰਾਂ ਨੇ।
ਵਿਹਲੇ ਹੈਗੇ ਆ, ਹੋਰ ਇਹਨਾਂ ਜਾਨਵਰਾਂ ਨੂੰ ਕੀ ਕੰਮ ਆ? ਬਸ ਉਹ ਖਾ ਲਓ ਯਾਰ, ਖਾ ਕੇ ਤੋੜ ਤੋੜ ਸਿੱਟੀ ਜਾਂਦੇ ਆ ਪਤੰਦਰ ਲੈ। ਇਹਨਾਂ ਨੂੰ ਵੀ ਸਮਝਾਉਣਾ ਪੈਣਾ ਯਾਰ, ਜਾਨਵਰ ਵੀ ਸਮਝਾਉਣੇ। ਚੰਨੇ ਨੂੰ ਕਹਿੰਦੇ ਆ, ਚੰਨਾ ਸਮਝਾਊ ਪਤੰਦਰ। ਚੰਨਾ ਜਾਂ ਬਾਬਾ ਸਮਝਾ ਦੂ ਮਾਣੂਕੇ ਵਾਲਾ ਜਾਂ ਦੂਜਾ ਮੱਲੇ ਵਾਲੇ ਵਾਲਾ, ਉਹ ਵੀ ਬਾਬਾ ਭੈੜਾ ਸਮਝਾ ਦੂ ਐਂ ਤਾਂ। ਉਹ ਕੁੱਤਿਆਂ ਨੂੰ ਤਾਂ ਬਹੁਤ ਸਮਝਾਤਾ ਉਹਨੇ, ਕੁੱਤੇ ਤਾਂ ਪੂਰੇ ਸਮਝਾਈ ਬੈਠਾ। ਲਲਕਾਰਾ ਮਗਰੋਂ ਮਾਰਦਾ, ਕੁੱਤਾ ਪਹਿਲਾਂ ਭੱਜਦਾ। ਆਈਂ ਉਹਨੂੰ ਕਹਿੰਦੇ ਇੱਥੇ ਜਾਨਵਰਾਂ ਤੇ ਲਾ ਦੇ ਯਾਰ ਤੋਤਿਆਂ ਤਾਤਿਆਂ ਨੂੰ ਡੱਕਰ, ਉਦੋਂ ਹੀ ਭੱਜ ਜਾਣ ਜਦੋਂ ਦਿਸੇ ਵੀ ਹੋ ਆਉਂਦਾ ਬਾਬਾ। ਠੀਕ ਆ, ਹਾਂ ਚਲੋ, ਹਾਂ ਚਲੋ ਮਰ ਜਾਵੇ। ਆ ਦੇਖ ਲਓ ਭਰਾਵੋ, ਦੂਜੀ ਤੀਜੀ ਵਾਰ ਦਿਖਾਤਾ ਤੁਹਾਨੂੰ ਆ ਸਬਜ਼ੀ ਸੁਬਜੀ ਵਾਲਾ ਸਾਰਾ ਜੁਗਾੜ ਆ, ਦੇਖ ਲਓ। ਹਾਂ ਲੈ।